ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਮੀਂਹ ਜਾਵੇ ਹਨੇਰੀ ਆਵੇ, ਜਿਸ ਨੂੰ ਲਿਖਿਆ ਹੈ ਸੰਤ ਸਿੰਘ ਸੇਖੋਂ ਜੀ ਨੇ। ਬਹੁਤ ਹੀ ਸੋਹਣੀ ਕਹਾਣੀ ਹੈ ਜੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਇਸ ਬਾਰੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜਦੋਂ ਦਾ ਮੰਗਲ ਸਿੰਘ ਫੌਜ ਵਿੱਚ ਭਰਤੀ ਹੋ ਗਿਆ ਸੀ, ਬਸੰਤ ਕੌਰ ਨੂੰ ਮੱਝ ਲਈ ਪੱਠੇ ਖੇਤੋਂ ਆਪ ਲਿਆਉਣੇ ਪੈਂਦੇ ਸਨ। ਪਿਛਲੇ 6 ਮਹੀਨਿਆਂ ਵਿੱਚ ਦੋ ਬਰਸਾਤਾਂ ਆਈਆਂ ਜਦੋਂ ਬੰਜਰਾਂ ਵਿੱਚ ਘਾਹ ਇਤਨਾ ਉੱਗਿਆ ਹੋਇਆ ਸੀ ਕਿ ਮੱਝਾਂ ਨੂੰ ਚਾਰ ਕੇ ਲਿਆਉਣ ਤੋਂ ਪਿੱਛੋਂ ਬਹੁਤਾ ਤੂੜੀ ਪੱਠਾ ਪਾਉਣ ਦੀ ਲੋੜ ਨਹੀਂ ਸੀ। ਬਸੰਤ ਕੌਰ ਦੀ ਮੱਝ, ਜੋ ਦੁੱਧ ਨਸ ਗਈ ਸੀ, ਨੂੰ ਬੰਜਰਾਂ ਵਿੱਚ ਚਰਨ ਤੋਂ ਬਿਨਾਂ ਹੋਰ ਕੁਝ ਪਾਇਆ ਵੀ ਨਹੀਂ ਸੀ ਜਾਂਦਾ। ਚਾਰਾ ਇਸ ਨੂੰ ਬਾਗੀ ਮੁੰਡਾ ਲੈ ਆਉਂਦਾ ਸੀ, ਜਿਸ ਨੂੰ 2 ਰੁਪਏ ਮਹੀਨਾ ਦਿੱਤੇ ਜਾਂਦੇ ਸਨ। ਪਰ ਪਿਛਲੇ 2 ਮਹੀਨਿਆਂ ਤੋਂ ਜਦੋਂ ਦੀ ਮੱਝ ਸੂ ਪਈ ਸੀ ਅਤੇ ਸਿਆਲ ਦੀ ਰੁੱਤ ਆ ਗਈ ਸੀ, ਇਸ ਨੂੰ ਮੱਕੀ ਦੇ ਪੱਠੇ ਪਾਉਣੇ ਸ਼ੁਰੂ ਕਰਤੇ ਸੀ, ਜੋ ਬਟਾਈ ਉੱਤੇ ਦਿੱਤੇ ਖੇਤਾਂ ਵਿੱਚ ਬਸੰਤ ਕੌਰ ਨੂੰ ਆਪ ਲਿਆਉਣੇ ਪੈਂਦੇ ਸੀ। ਬਸੰਤ ਕੌਰ ਦੀ ਸੱਸ ਬੁੱਢੀ ਮਹਾਂ ਕੌਰ ਨੂੰ ਅੱਖਾਂ ਤੋਂ ਥੋੜ੍ਹਾ ਦਿਸਦਾ ਸੀ। ਸ਼ਾਇਦ ਇਸੇ ਕਰਕੇ ਉਸ ਨੂੰ ਬਸੰਤ ਕੌਰ ਦੇ ਬਾਹਰ ਖੇਤਾਂ ਵਿੱਚੋਂ ਇਕੱਲੀ ਪੱਠੇ ਲੈਣ ਜਾਣਾ ਪੈਂਦਾ ਸੀ ਅਤੇ ਬਹੁਤ ਧੁੜਕੂ ਜਿਹਾ ਲੱਗਿਆ ਰਹਿੰਦਾ ਸੀ। ਜੇ ਉਸ ਦੀਆਂ ਅੱਖਾਂ ਦੀ ਜੋਤ ਠੀਕ ਹੁੰਦੀ ਤਾਂ ਉਹ ਸ਼ਾਇਦ ਘਰ ਤੋਂ ਲੈ ਕੇ ਖੇਤ ਤੱਕ ਬਸੰਤ ਕੌਰ ਦੇ ਰਾਹ ਦੀ ਰਾਖੀ ਕਰ ਸਕਦੀ। ਪਰ ਹੁਣ ਤਾਂ ਉਸ ਨੂੰ ਚੌਂਕੇ ਵਿੱਚ ਵੀ ਪਈਆਂ ਚੀਜ਼ਾਂ ਘੱਟ ਦਿਸਦੀਆਂ ਸੀ। "ਪੁੱਤ, ਜ਼ਮਾਨਾ ਬੜਾ ਭੈੜਾ ਆ ਗਿਆ। ਆਪਣੀ ਪਤ ਆਪੇ ਸੰਭਾਲਣ ਦੀ ਐ," ਉਹ ਬਸੰਤ ਕੌਰ ਨੂੰ ਤਾੜਨਾ ਜ਼ਰੂਰ ਕਰਦੀ। "ਕੋਈ ਨਾ, ਫਿਕਰ ਨਾ ਕਰ ਬੇਬੇ, ਕੋਈ ਜੰਮਿਆ ਨਹੀਂ ਅੱਖ ਚੱਕ ਕੇ ਵੀ ਦੇਖਣ ਵਾਲਾ ਮੈਨੂੰ," ਬਸੰਤ ਕੌਰ ਦਿਲਚਸਪੀ ਨਾਲ ਉੱਤਰ ਦਿੰਦੀ। "ਆਹੋ ਪੁੱਤ, ਆਪਣਾ ਮਨ ਚੰਗਾ ਹੋਵੇ ਤਾਂ ਕਿਸੇ ਦੀ ਕੀ ਮਜਾਲ ਐ।" ਬਸੰਤ ਕੌਰ ਦਾ ਮਨ ਹਾਲੀ ਤੱਕ ਠੀਕ ਹੀ ਚੰਗਾ ਸੀ, ਪਰ ਜਗੀਰਦਾਰ ਹਰਦਿਆਲ ਸਿੰਘ ਦੇ ਪੁੱਤਰ ਗੁਰਦੇਵ ਸਿੰਘ ਦਾ ਮਨ ਚੰਗਾ ਨਹੀਂ ਸੀ। ਪਿਛਲੇ 15 ਕੁ ਦਿਨਾਂ ਤੋਂ, ਜਦੋਂ ਤੋਂ ਉਸ ਨੂੰ ਬਸੰਤ ਕੌਰ ਦੇ ਪੱਠਿਆਂ ਨੂੰ ਜਾਣ ਤੇ ਰਾਹ ਅਤੇ ਵੇਲੇ ਦਾ ਪੱਕਾ ਪਤਾ ਹੋ ਚੁੱਕਿਆ ਸੀ, ਉਹ ਰੋਜ਼ ਬਸੰਤ ਕੌਰ ਨੂੰ ਅੱਗੇ ਪਿੱਛੇ ਰਾਹ ਵਿੱਚ ਮਿਲਦਾ ਅਤੇ ਖੰਘੂਰਾ ਮਾਰ ਕੇ ਲੰਘਦਾ ਸੀ।
ਬਸੰਤ ਕੌਰ ਦਾ ਮਨ ਭਾਵੇਂ ਸਾਫ਼ ਸੀ, ਉਸ ਨੂੰ ਗੁਰਦੇਵ ਸਿੰਘ ਦੇ ਇਸ ਤਰ੍ਹਾਂ ਰੋਜ਼ ਉਸ ਨੂੰ ਰਾਹ ਵਿੱਚ ਟੱਕਰਨ ਅਤੇ ਖੰਗੂਰਾ ਮਾਰਨ ਤੋਂ ਕੋਈ ਏਡਾ ਰੋਸ ਵੀ ਨਹੀਂ ਸੀ ਚੜ੍ਹਦਾ। ਇਸ ਲਈ ਸਗੋਂ ਉਸ ਦੇ ਮਨ ਵਿੱਚ ਇੱਕ ਤਰ੍ਹਾਂ ਦਾ ਅਭਿਮਾਨ ਜਿਹਾ ਜਾਪਦਾ ਸੀ। ਉਸ ਦਾ ਮਨ ਅੰਦਰੋ-ਅੰਦਰ ਗੁਰਦੇਵ ਸਿੰਘ ਦੀ ਇਸ ਵਿਅਰਥ ਚੇਸ਼ਟਾ ਉੱਤੇ ਮੁਸਕਰਾਉਂਦਾ ਵੀ ਸੀ। ਇੱਕ ਤੈਰਾਕ ਵਾਕਰ ਜਿਸ ਨੂੰ ਨਦੀ ਦੀ ਲਹਿਰ ਦੇ ਚੜ੍ਹਾਅ ਤੋਂ ਸਗੋਂ ਆਪਣੀ ਸ਼ਕਤੀ ਉੱਤੇ ਮਾਣ ਉਪਜਦਾ ਹੈ, ਬਸੰਤ ਕੌਰ ਉਸ ਦੇ ਅਤੇ ਉਸ ਦੇ ਖੰਗੂਰੇ ਦੇ ਪਾਸੋਂ ਅਡੋਲ ਲੰਘ ਕੇ ਹਰ ਰੋਜ਼ ਇੱਕ ਤਰ੍ਹਾਂ ਦੇ ਜਿੱਤ ਭਾਵ ਨਾਲ ਘਰ ਆਉਂਦੀ ਸੀ। ਮੰਗਲ ਸਿੰਘ ਆਪਣੀ ਮਾਂ ਮਹਾਂ ਕੌਰ ਅਤੇ ਪਤਨੀ ਬਸੰਤ ਕੌਰ ਦੀ ਮਰਜ਼ੀ ਦੇ ਉਲਟ ਫੌਜ ਵਿੱਚ ਭਰਤੀ ਹੋਇਆ ਸੀ। ਭਰਤੀ ਨਾ ਹੁੰਦਾ ਤਾਂ ਕੀ ਕਰਦਾ? ਫਸਲਾਂ ਦੇ ਭਾਅ ਭਾਵੇਂ ਚੋਖੇ ਚੜ੍ਹੇ ਹੋਏ ਸਨ, ਫਿਰ ਵੀ 5 ਕੱਚੇ ਵਿੱਘੇ ਭੋਏਂ ਵਿੱਚੋਂ ਉਹ ਕਮਾ ਵੀ ਕੀ ਸਕਦਾ ਸੀ? ਮਿੱਟੀ ਨਾਲ ਮਿੱਟੀ ਹੋ ਕੇ ਕੰਮ ਤਾਂ ਭਾਵੇਂ ਉਹ ਕਰਦਾ ਸੀ, ਪਰ ਉਹ ਅਤਿ ਗਰੀਬੀ ਦਾ ਜੀਵਨ ਜੋ ਇਸ ਮਿੱਟੀ ਵਿੱਚੋਂ ਪ੍ਰਾਪਤ ਹੋ ਸਕਦਾ ਸੀ, ਉਸ ਤੋਂ ਸੰਤੁਸ਼ਟ ਨਹੀਂ ਸੀ ਕਰ ਸਕਿਆ। ਪਿਛਲੇ 4 ਕੁ ਵਰ੍ਹਿਆਂ ਵਿੱਚ ਉਸ ਦੇ ਸਿਰ 1000 ਦੇ ਕਰੀਬ ਕਰਜ਼ਾ ਹੋ ਗਿਆ ਸੀ ਤੇ ਜੇ ਉਹ ਕਿਸੇ ਤਰ੍ਹਾਂ ਚੱਲਦਾ ਰਹਿੰਦਾ ਤਾਂ 5 ਕੁ ਸਾਲਾਂ ਵਿੱਚ ਉਸ ਨੂੰ ਪਿਓ ਦਾਦੇ ਦੀ ਭੋਏਂ ਤੋਂ ਹੱਥ ਧੋਣੇ ਪੈਂਦੇ ਸੀ। ਸੋ ਹਾਰ ਹੁੱਟ ਕੇ ਉਹ ਫੌਜ ਵਿੱਚ ਭਰਤੀ ਹੋ ਗਿਆ ਸੀ। ਉਸ ਨਾਲ ਉਸ ਦਾ ਕਰਜ਼ੇ ਦਾ ਭਾਰ ਵੀ ਹੌਲਾ ਹੋ ਗਿਆ ਸੀ। ਢੱਗੇ ਢਾਂਚੇ ਵੇਚ ਕੇ ਉਸਨੇ ਕਰਜ਼ੇ ਵਿੱਚੋਂ 500 ਰੁਪਏ ਉਤਾਰ ਵੀ ਦਿੱਤੇ ਸੀ। ਪਰ ਘਰ ਵਿੱਚ ਭੋਏਂ ਤੋਂ ਵੀ ਵਧੇਰੇ ਦੌਲਤ ਸੀ ਬਸੰਤ ਕੌਰ, ਜਿਸ ਦਾ ਬੁੱਢੀ ਮਾਂ ਮਹਾਂ ਕੌਰ ਨੂੰ ਬਹੁਤ ਫਿਕਰ ਸੀ। ਜੇ ਮਹਾਂ ਕੌਰ ਦੀਆਂ ਅੱਖਾਂ ਠੀਕ ਹੁੰਦੀਆਂ ਤਾਂ ਉਸ ਨੂੰ ਏਡਾ ਫਿਕਰ ਨਾ ਹੁੰਦਾ, ਪਰ ਹੁਣ ਤਾਂ ਉਹ ਬਸੰਤ ਕੌਰ ਨੂੰ ਜਾਣੋ ਬਿਲਕੁਲ ਹੀ ਉਘਾੜ ਪਈ ਵਸਤ ਸਮਝਦੀ ਸੀ। ਉਹ ਅਗਲੇ 5 ਸਾਲ ਕਿਸਮਤ ਨੂੰ ਪਰਤਿਆਉਣ ਲਈ ਤਿਆਰ ਸੀ। ਉਹ ਹੋਰ ਗਰੀਬੀ ਵਿੱਚ ਜੀ ਲੈਣ ਨੂੰ ਤਿਆਰ ਸੀ, ਜੇ ਮੰਗਲ ਸਿੰਘ ਘਰ ਰਹਿ ਕੇ ਬਸੰਤ ਕੌਰ ਦੀ ਰਾਖੀ ਰੱਖੇ। ਪਰ ਮੰਗਲ ਸਿੰਘ ਨਹੀਂ ਸੀ ਮੰਨਿਆ। ਬਸੰਤ ਕੌਰ ਨੇ ਵੀ ਅੱਖਾਂ ਕਈ ਵਾਰ ਦਿਨ ਵਿੱਚ ਹੰਝੂਆਂ ਵਿੱਚ ਡੁਬਾਉਣੀਆਂ। ਜਦੋਂ ਮੰਗਲ ਸਿੰਘ ਭਰਤੀ ਹੋ ਕੇ ਘਰੋਂ ਚਲਾ ਗਿਆ ਸੀ ਤਾਂ ਉਹ ਬਹੁਤ ਰੋਂਦੀ, ਪਰ 2 ਕੁ ਮਹੀਨੇ ਬਾਅਦ ਉਸ ਦੇ 50 ਰੁਪਏ ਮਨੀ ਆਰਡਰ ਰਾਹੀਂ ਆ ਗਏ ਸਨ, ਜਿਨ੍ਹਾਂ ਵਿੱਚੋਂ 20 ਕੁ ਦੇ ਮਹਾਂ ਕੌਰ ਨੇ ਬਸੰਤ ਕੌਰ ਨੂੰ ਅਤੇ ਉਸ ਦੀ ਸਾਲ ਕੁ ਦੀ ਧੀ ਨੂੰ ਸਿਆਲ ਆਉਂਦਾ ਦੇਖ ਕੇ ਮੋਟੇ ਕੱਪੜੇ ਸਮਾ ਦਿੱਤੇ ਅਤੇ ਇੱਕ ਸੂਟ ਜ਼ਰਾ ਪਤਲੇ ਕੱਪੜੇ ਦਾ ਬਸੰਤ ਕੌਰ ਨੇ ਆਪਣੀ ਪਸੰਦ ਦਾ ਸਮਾ ਲਿਆ ਅਤੇ ਹੋਰ 20 ਕੁ ਨੂੰ ਦੇ ਖਲ ਬੜੇਮੇ ਆਦਿ ਮੱਝ ਲਈ ਲੈ ਆਈ, ਜਿਨ੍ਹਾਂ ਸਦਕਾ ਘਰ ਦਾ ਘਿਓ ਦਾ ਪੀਪਾ ਰੋਜ਼ ਬਰੌਦ ਭਰਦਾ ਜਾ ਰਿਹਾ ਸੀ। ਜਦੋਂ ਗੁਰਦੇਵ ਸਿੰਘ ਅਤੇ ਬਸੰਤ ਕੌਰ ਨੂੰ ਰਾਹ ਵਿੱਚ ਟੱਕਰਦਿਆਂ 15 ਕੁ ਦਿਨ ਲੰਘ ਗਏ ਤਾਂ ਬਸੰਤ ਕੌਰ ਨੇ ਮਹਿਸੂਸ ਹੋਣ ਲੱਗਿਆ ਕਿ ਉਸ ਦੇ ਕੱਪੜੇ, ਭਾਵੇਂ ਇਹ ਉਸ ਨੇ ਦੋ ਤਿੰਨ ਵਾਰੀ ਹੀ ਧੋਤੇ ਸਨ, ਕੁਝ ਵਧੇਰੇ ਹੀ ਉਦਾਸ ਪੈ ਗਏ ਸਨ। ਸੋ 16ਵੇਂ ਕੁ ਦਿਨ ਉਸ ਨੇ ਆਪਣਾ ਸੂਟ ਬਦਲ ਲਿਆ। ਇਸ ਦਿਨ ਉਹ ਨਹਾਤੀ ਵੀ ਜ਼ਰਾ ਵਧੇਰੇ ਸ਼ੌਕ ਨਾਲ ਸੀ ਤੇ ਜਦੋਂ ਉਹ ਖੇਤ ਨੂੰ ਜਾ ਰਹੀ ਸੀ ਤਾਂ ਉਸ ਦੇ ਮਨ ਨੇ ਉਸ ਨੂੰ ਮਖੌਲ ਜਿਹੇ ਨਾਲ ਆਖਿਆ, "ਅੱਜ ਗੁਰਦੇਵ ਸਿੰਘ ਦੇ ਸੰਘ ਵਿੱਚੋਂ ਖੰਗੂਰਾ ਨਹੀਂ, ਹੌਂਕਾ ਨਿਕਲੇਗਾ।" ਤੇ ਹੋਇਆ ਵੀ ਕੁਝ ਇਸ ਤਰ੍ਹਾਂ। ਜਦੋਂ ਗੁਰਦੇਵ ਸਿੰਘ ਅਤੇ ਬਸੰਤ ਕੌਰ ਰਾਹ ਵਿੱਚ ਮਿਲੇ ਤਾਂ ਗੁਰਦੇਵ ਸਿੰਘ ਨੇ ਖੰਗੂਰਾ ਕੋਈ ਨਾ ਮਾਰਿਆ। ਕੁਝ ਹੌਸਲਾ ਕਰਕੇ ਉਹ ਬੋਲਿਆ, "ਬਸੰਤ ਕੌਰੇ, ਅੱਜ ਕਿਧਰੇ ਮੰਗਲ ਸਿਉਂ ਤਾਂ ਨਹੀਂ ਆਇਆ?" "ਨਹੀਂ ਜੀ," ਬਸੰਤ ਕੌਰ ਨੇ ਸ਼ਰਮਾਂਦੀ ਸ਼ਰਮਾਂਦੀ ਨੇ ਜਵਾਬ ਦਿੱਤਾ। "ਤਾਂ ਫਿਰ ਕੱਲ੍ਹ ਆਉਣਾ ਹੋਊ।" ਬਸੰਤ ਕੌਰ ਉਸੇ ਧੀਮੀ ਆਵਾਜ਼ ਵਿੱਚ ਅਤੇ ਨੀਵੀਆਂ ਅੱਖਾਂ ਨਾਲ ਜਵਾਬ ਦੇ ਕੇ ਲੰਘ ਗਈ। ਉਸ ਤੋਂ ਤੀਜੇ ਕੁ ਦਿਨ ਗੁਰਦੇਵ ਸਿੰਘ ਐਨ ਉਸੇ ਵੇਲੇ ਬਸੰਤ ਕੌਰ ਕੋਲ ਖੇਤ ਵਿੱਚ ਆ ਗਿਆ, ਜਦੋਂ ਉਹ ਪੱਠੇ ਵੱਢ ਕੇ ਭਰੀ ਚੁੱਕਣ ਦੀ ਸਲਾਹ ਕਰ ਰਹੀ ਸੀ। ਬਿਨਾਂ ਬੁਲਾਏ ਹੀ ਗੁਰਦੇਵ ਸਿੰਘ ਨੇ ਆ ਕੇ ਪੱਠਿਆਂ ਦੀ ਭਰੀ ਬਸੰਤ ਕੌਰ ਦੇ ਸਿਰ ਉੱਤੇ ਚੁਕਾ ਦਿੱਤੀ। ਬਸੰਤ ਕੌਰ ਦਾ ਲਹੂ ਜਾਣੋ ਉਸ ਦੀਆਂ ਨਾੜੀਆਂ ਵਿੱਚ ਜੰਮ ਗਿਆ ਹੋਵੇ। ਉਹ ਬੋਲੀ ਚੱਲੀ ਕੁਝ ਵੀ ਨਾ ਅਤੇ ਪੱਠੇ ਚੁੱਕ ਕੇ ਘਰ ਨੂੰ ਆ ਗਈ। ਘਰ ਆਉਂਦੀ ਨੂੰ ਉਹੋ ਹੀ ਮਹਾਂ ਕੌਰ ਦੀ ਨਿੱਤ ਦਿਹਾੜੀ ਵਾਲੀ ਤਾੜਨਾ ਹੋਈ, "ਦੇਖੀਂ ਪੁੱਤ, ਕਿਸੇ ਦੇ ਝਾਂਸੇ ਵਿੱਚ ਆ ਕੇ ਘਰ ਨੂੰ ਲਾਜ ਨਾ ਲਵਾ ਦੇਈਂ। ਸਾਡੇ ਪਿੰਡ ਦਾ ਰਵੱਈਆ ਕੁਝ ਚੰਗਾ ਨਹੀਂ ਹੈ ਤੇ ਇਹ ਜਗੀਰਦਾਰਾਂ ਦਾ ਮੁੰਡਾ ਤਾਂ ਕਿਸੇ ਦੇ ਸਾਧਨ ਦਾ ਵੀ ਨਹੀਂ ਹੈਗਾ।" ਬਸੰਤ ਕੌਰ ਦੇ ਇਹ ਗੱਲ ਖਾਨੇ 'ਚ ਲੱਗੀ, ਪਰ ਉਹ ਆਪਣੇ ਆਪ ਨੂੰ ਕੁੜੱਕੀ ਵਿੱਚ ਫਸੀ ਮਹਿਸੂਸ ਕਰ ਰਹੀ ਸੀ। ਜੇ ਰੱਬ ਇਸ ਮੁੰਡੇ ਨੂੰ ਆਪ ਹੀ ਸੁਮੱਤ ਦੇਵੇ ਤਾਂ ਚੰਗਾ ਏ, ਉਸ ਨੇ ਸੋਚਿਆ। ਉਸ ਨੇ 5 ਪੈਸੇ ਦੇ ਪਤਾਸੇ ਸੁੱਖੇ, ਜੇ ਕੱਲ੍ਹ ਤੋਂ ਗੁਰਦੇਵ ਸਿੰਘ ਉਸ ਦਾ ਪਿੱਛਾ ਛੱਡ ਦੇਵੇ। ਮਹਾਂ ਕੌਰ ਦੀ ਉਸ ਨੇ ਅੱਗੇ ਵਾਂਗ ਵੀ ਦ੍ਰਿੜਤਾ ਭਰੇ ਉੱਤਰ ਨਾਲ ਤਸੱਲੀ ਕਰਵਾ ਦਿੱਤੀ।
ਪਰ ਕੱਪੜੇ ਲੱਤੇ ਦੀ ਚੌਂਫ ਬਸੰਤ ਕੌਰ ਦੀ ਕੋਈ ਨਾ ਘਟੀ। ਦੂਜੇ ਨਹੀਂ ਤਾਂ ਤੀਜੇ ਦਿਨ ਤਾਂ ਉਹ ਜ਼ਰੂਰ ਸੂਟ ਬਦਲਦੀ। ਇੱਕ ਦਿਨ ਤਾਂ ਇੱਕ ਗੁਆਂਢਣ ਨੇ ਆਖ ਹੀ ਦਿੱਤਾ, "ਕੁੜੇ, ਪੱਠਿਆਂ ਨੂੰ ਚੱਲੀ ਐਂ ਕਿ ਤੀਆਂ 'ਤੇ?" ਪਰ ਬਸੰਤ ਕੌਰ ਨੇ ਹੱਸ ਕੇ ਗੱਲ ਟਾਲ ਦਿੱਤੀ। ਫਿਰ ਵੀ ਬਸੰਤ ਕੌਰ ਆਪਣੇ ਪੱਠਿਆਂ ਨੂੰ ਜਾਣ ਦੇ ਵੇਲੇ ਵਿੱਚ ਥੋੜ੍ਹੇ ਬਹੁਤ ਮਿੰਟਾਂ ਦੀ ਬਦਲੀ ਜ਼ਰੂਰ ਨਿੱਤ ਕਰ ਦਿੰਦੀ ਤੇ ਇਸ ਤਰ੍ਹਾਂ ਕਈ ਵਾਰੀ ਗੁਰਦੇਵ ਸਿੰਘ ਉਸ ਨੂੰ ਭਰੀ ਚੁਕਾਉਣ ਵੇਲੇ ਨਾ ਮਿਲ ਸਕਦਾ। ਉਹਨਾਂ ਦੀ ਅੱਗੇ ਪਿੱਛੇ ਰਾਹ ਵਿੱਚ ਹੀ ਟੱਕਰ ਹੋ ਜਾਂਦੀ। 15-20 ਦਿਨ ਇਸ ਤਰ੍ਹਾਂ ਹੀ ਜਿਉਂ ਦੀ ਤਿਉਂ ਕਰਕੇ ਲੰਘ ਗਏ ਤਾਂ ਮੰਗਲ ਸਿੰਘ ਦੀ ਚਿੱਠੀ ਆ ਗਈ ਕਿ ਉਹ ਹੋਰ 15 ਕੁ ਦਿਨ ਤੱਕ ਮਹੀਨੇ ਦੀ ਛੁੱਟੀ ਆਵੇਗਾ। ਮਹਾਂ ਕੌਰ ਦੀ ਤਾਂ ਜਾਨ ਵਿੱਚ ਜਾਨ ਪੈ ਗਈ। ਬਸੰਤ ਕੌਰ ਦੇ ਭਾਵਾਂ ਨੂੰ ਵੀ ਸੁਭਾਵਿਕ ਹੀ ਹਲੂਣਾ ਆ ਗਿਆ। ਉਸ ਦੇ ਦਿਨ ਰਾਤ ਉਡੀਕ ਵਿੱਚ ਲੰਘਣ ਲੱਗੇ ਤੇ ਗੁਰਦੇਵ ਸਿੰਘ ਦੇ ਲੱਛਣਾਂ ਤੋਂ ਵੀ ਉਸ ਦਾ ਮਨ ਕੁਝ ਖਿਝਣ ਲੱਗ ਪਿਆ ਸੀ। ਦੋ ਚਾਰ ਵਾਰੀ ਤਾਂ ਉਸ ਨੇ ਗੁਰਦੇਵ ਸਿੰਘ ਪਾਸੋਂ ਭਰੀ ਚੁਕਵਾਉਣ ਤੋਂ ਵੀ ਨਾਂਹ ਕਰ ਦਿੱਤੀ ਸੀ। ਇੱਕ ਦਿਨ ਜਦੋਂ ਗੁਰਦੇਵ ਸਿੰਘ ਨੇ ਉਸ ਨੂੰ ਭਰੀ ਚੁਕਾਈ ਤਾਂ ਉਸ ਦੇ ਹੱਥਾਂ ਨੂੰ ਹੱਥ ਲਾ ਦਿੱਤਾ, ਜਿਸ ਕਰਕੇ ਉਸ ਨੂੰ ਖਿਝ ਕੇ ਗੁਰਦੇਵ ਸਿੰਘ ਨੂੰ ਕੁਝ ਬੁਰਾ ਭਲਾ ਵੀ ਪਸਰਿਆ, ਜਿਸ ਨੂੰ ਗੁਰਦੇਵ ਸਿੰਘ ਨੇ ਮੁਸਕਰਾ ਕੇ ਸਵੀਕਾਰ ਕਰ ਲਿਆ। ਪਰ ਪਹਿਰਾਵੇ ਬਸੰਤ ਕੌਰ ਦੀ ਚੌਂਫ ਵਿੱਚ ਕੋਈ ਫਰਕ ਨਾ ਆਇਆ ਤੇ ਨਾ ਹੀ ਗੁਰਦੇਵ ਸਿੰਘ ਨੇ ਉਸ ਦਾ ਪਿੱਛਾ ਕਰਨ ਦੇ ਦੋਸ਼ ਵਿੱਚ। ਸਗੋਂ 4-5 ਦਿਨ ਬਾਅਦ ਜਦੋਂ ਉਸ ਨੂੰ ਵੀ ਪਿੰਡ ਵਿੱਚੋਂ ਸਰੋਤ ਹੋ ਗਈ ਕਿ ਮੰਗਲ ਸਿੰਘ ਛੁੱਟੀ ਆ ਰਿਹਾ ਹੈ, ਉਸੇ ਨੇ ਉਸ ਸਮੇਂ ਆਪਣੇ ਵਿਰੁੱਧ ਜਾਂਦਾ ਅਨੁਭਵ ਕਰਕੇ ਕੁਝ ਅਗਲੇ ਕਦਮ ਪੁੱਟਣ ਦੀ ਧਾਰ ਲਈ। ਹੁਣ ਜੇ ਕਦੀ ਬਸੰਤ ਕੌਰ ਜ਼ਰਾ ਦੇਰ ਕਰਕੇ ਵੀ ਪੱਠਿਆਂ ਵਾਲੇ ਖੇਤਾਂ ਵੱਲ ਪਹੁੰਚਦੀ ਤਾਂ ਉਹ ਉੱਥੇ ਮੁੜਦਾ ਨਾ ਅਤੇ ਜਿਤਨਾ ਚਿਰ ਉਹ ਪੱਠੇ ਵੱਢ ਕੇ ਨਾ ਤੁਰ ਪੈਂਦੀ, ਖੇਤ ਦੇ ਨੇੜੇ-ਤੇੜੇ ਹੀ ਘੁੰਮਦਾ ਰਹਿੰਦਾ ਸੀ। ਫਿਰ ਉਹ ਪੱਠੇ ਚੁਗਵਾਉਣ ਲੱਗਿਆ ਬਸੰਤ ਕੌਰ ਨੂੰ ਕੋਈ ਨਾ ਕੋਈ ਗੱਲ ਵੀ ਕਹਿਣ ਲੱਗ ਪਿਆ, ਉਸ ਦੀ ਸੁੰਦਰਤਾ ਬਾਰੇ ਅਤੇ ਆਪਣੀ ਬੇਬਲਤਾ ਬਾਰੇ। ਬਸੰਤ ਕੌਰ ਇਹਨਾਂ ਗੱਲਾਂ ਦਾ ਕੋਈ ਵੀ ਜਵਾਬ ਨਾ ਦਿੰਦੀ। ਕਈ ਵਾਰੀ ਉਹ ਭਰੀ ਚੁਕਾਉਣ ਤੋਂ ਪਹਿਲਾਂ ਬਸੰਤ ਕੌਰ ਨੂੰ ਕੋਈ ਗੱਲ ਆਖਦਾ ਤਾਂ ਉਹ ਜਵਾਬ ਵਿੱਚ ਛੜਾ ਕਹਿ ਦਿੰਦੀ, "ਚੰਗਾ, ਪਰ੍ਹਾਂ ਹੋ, ਮੈਂ ਪੱਠੇ ਆਪੇ ਚੱਕ ਲਊਂ।" ਤੇ ਨਿਰੰਤਰ ਹੋ ਕੇ ਗੁਰਦੇਵ ਸਿੰਘ ਉਸ ਨੂੰ ਭਰੀ ਚੁਕਾ ਦੇਣਾ ਹੀ ਗਨੀਮਤ ਸਮਝਦਾ।
ਫਿਰ ਇੱਕ ਦਿਨ ਭਰੀ ਚੁਕਵਾਉਣ ਵੇਲੇ ਗੁਰਦੇਵ ਸਿੰਘ ਨੇ ਬਸੰਤ ਕੌਰ ਦੇ ਦੋਵੇਂ ਹੱਥ ਫੜ ਲਏ ਅਤੇ ਉਸ ਦੇ ਚਿਹਰੇ ਵਿੱਚ ਅੱਖਾਂ ਗੱਡ ਦਿੱਤੀਆਂ। "ਛੱਡ ਦੇ ਗੁਰਦੇਵ ਸਿਆਂ ਮੇਰੇ ਹੱਥ," ਬਸੰਤ ਕੌਰ ਬੜੀ ਸਹਿਣਸ਼ੀਲਤਾ ਨਾਲ ਬੋਲੀ। "ਭਲਕੇ ਮੇਰੇ ਸਰਦਾਰ ਨੇ ਛੁੱਟੀ ਆ ਜਾਣਾ।" ਗੁਰਦੇਵ ਸਿੰਘ ਪਾਸੋਂ ਬਸੰਤ ਕੌਰ ਦੇ ਹੱਥ ਇੱਕਦਮ ਛੁੱਟ ਗਏ ਅਤੇ ਉਸਨੇ ਪੁੱਛਿਆ, "ਕਿੰਨੇ ਚਿਰ ਦੀ ਛੁੱਟੀ ਆਉਣਾ ਮੰਗਲ ਸਿਉਂ ਨੇ?" ਤਾਂ ਬਸੰਤ ਕੌਰ ਨੇ ਕਿਹਾ, "ਇੱਕ ਮਹੀਨੇ ਦੀ।" ਬਸੰਤ ਕੌਰ ਨੇ ਅੱਗੋਂ ਗੁਰਦੇਵ ਨੂੰ ਜਵਾਬ ਦਿੱਤਾ। ਗੁਰਦੇਵ ਸਿੰਘ ਨੇ ਚੁੱਪ ਕਰਕੇ ਭਰੀ ਚੁਕਾ ਦਿੱਤੀ ਅਤੇ ਬਸੰਤ ਕੌਰ ਘਰ ਨੂੰ ਤੁਰ ਪਈ। ਉਸ ਦੇ ਮਨ ਵਿੱਚ ਅੱਜ ਫਿਰ ਕਿਸੇ ਵਿਸ਼ੇਸ਼ ਜਿੱਤ ਦਾ ਅਨੁਭਵ ਸੀ। ਇਹ ਜਿੱਤ ਉਸ ਦੇ ਆਪਣੇ ਆਪ ਉੱਤੇ ਸੀ ਕਿ ਗੁਰਦੇਵ ਸਿੰਘ ਉੱਤੇ, ਇਸ ਦਾ ਸ਼ਾਇਦ ਉਸ ਨੂੰ ਆਪ ਹੀ ਨਿਰਣਾ ਪਤਾ ਨਹੀਂ ਸੀ। ਦੂਜੇ ਦਿਨ ਸਵੇਰ ਨੂੰ ਮੰਗਲ ਸਿੰਘ ਪਿੰਡ ਆ ਗਿਆ ਅਤੇ ਅੱਜ ਤੋਂ ਬਸੰਤ ਕੌਰ ਦੀ ਪੱਠੇ ਲਿਆਉਣ ਦੀ ਰੋਲ ਖ਼ਤਮ ਹੋ ਗਈ। ਦਿਨ ਢਲੇ ਜਦੋਂ ਗੁਰਦੇਵ ਸਿੰਘ ਅੱਗੇ ਵਾਂਗ ਪੱਠਿਆਂ ਵਾਲੇ ਖੇਤ ਵਿੱਚ ਗਿਆ ਤਾਂ ਉਸ ਨੂੰ ਬਸੰਤ ਕੌਰ ਦੀ ਥਾਂ ਤੇ ਮੰਗਲ ਸਿੰਘ ਪੱਠੇ ਵੱਢਦਾ ਦਿਸਿਆ। ਪਹਿਲਾਂ ਤਾਂ ਉਸ ਦਾ ਮਨ ਉੱਥੋਂ ਹੀ ਮੁੜ ਜਾਣ ਨੂੰ ਕੀਤਾ, ਪਰ ਉਸ ਨੇ ਕੋਲ ਆ ਕੇ ਮੰਗਲ ਸਿੰਘ ਨੂੰ ਬੁਲਾਉਣਾ ਹੀ ਵਧੇਰੇ ਮੁਨਾਸਿਬ ਸਮਝਿਆ। "ਕਦੋਂ ਆਇਐਂ ਮੰਗਲ ਸਿਆਂ?" ਉਸ ਨੇ ਪੱਠੇ ਵੱਢਦੇ ਮੰਗਲ ਸਿੰਘ ਦੇ ਪਾਸ ਦੀ ਲੰਘਦੇ ਖਲੋ ਕੇ ਆਖਿਆ। "ਅੱਜ ਹੀ ਆਇਆਂ ਸਰਦਾਰ ਗੁਰਦੇਵ ਸਿਆਂ, ਤੁਸੀਂ ਕਿਵੇਂ ਇੱਧਰ?" ਮੰਗਲ ਸਿੰਘ ਨੇ ਜਵਾਬ ਪੁੱਛਿਆ। "ਮੈਂ ਵੀ ਫਿਰਦਾ-ਫਿਰਦਾ ਇੱਧਰ ਆ ਗਿਆ ਅੱਜ," ਗੁਰਦੇਵ ਸਿੰਘ ਕਹਿਣ ਲੱਗਿਆ। "ਅੱਗੇ ਕੌਣ ਪੱਠੇ ਲਿਜਾਂਦਾ ਆਉਂਦਾ ਸੀ? ਤਾਂ ਬਸੰਤ ਕੌਰ ਹੀ ਲੈ ਕੇ ਜਾਂਦੀ ਸੀ," ਮੰਗਲ ਸਿੰਘ ਨੇ ਜ਼ਰਾ ਨਿਮਰ ਹੋ ਕੇ ਆਖਿਆ। "ਹਾਂ, ਦੇਖੀ ਤਾਂ ਸੀ ਮੈਂ ਇੱਕ ਦੋ ਵਾਰੀ। ਕੋਈ ਚੂੜਾ-ਚੱਪੜਾ ਲਾ ਜਾਣਾ ਸੀ," ਗੁਰਦੇਵ ਸਿੰਘ ਨੇ ਸ਼੍ਰੇਣੀ ਭਾਵ ਵਾਲੀ ਹਮਦਰਦੀ ਵਿਖਾ ਕੇ ਮੰਗਲ ਸਿੰਘ ਨੂੰ ਕਿਹਾ। "ਏਨੀ ਪਹੁੰਚ ਹੋਵੇ ਤਾਂ ਫੌਜ ਵਿੱਚ ਧੱਕੇ ਖਾਣ ਜਾਈਏ ਸਰਦਾਰ ਗੁਰਦੇਵ ਸਿਆਂ। ਕੋਈ ਨੀ, ਬਸੰਤ ਕੌਰੋਂ ਕੁਝ ਨਹੀਂ ਘਸ ਗਿਆ ਕੁਛ ਉਹਦੇ। ਪੱਠੇ ਲਿਜਾਣ ਤੇ ਉਹ ਕੋਈ ਲਿੱਸੀ ਨਹੀਂ ਹੋ ਗਈ।" ਗੁਰਦੇਵ ਸਿੰਘ ਹੱਸ ਪਿਆ। "ਘਸਣਾ ਵੀ ਕੀ ਸੀ ਤੇਰੇ ਪਿੱਛੋਂ," ਉਸ ਨੇ ਮਖੌਲ ਵਿੱਚ ਆਖਿਆ। ਮੰਗਲ ਸਿੰਘ ਨੇ ਉੱਤਰ ਵਿੱਚ ਹੱਸ ਦਿੱਤਾ। ਗੁਰਦੇਵ ਸਿੰਘ ਉਸ ਨੂੰ ਪੱਠੇ ਵੱਢਦਾ ਛੱਡ ਕੇ ਅੱਗੇ ਲੰਘ ਗਿਆ।
ਵੇ ਮੁੰਡਿਆ, ਹਾਲੇ ਹੋਰ ਕਿੰਨਾ ਕੁ ਚਿਰ ਫੌਜ ਵਿੱਚ ਰਹੇਂਗਾ? ਮਹਾਂ ਕੌਰ ਨੇ ਇੱਕ ਦਿਨ ਮੰਗਲ ਸਿੰਘ ਨੂੰ ਪੁੱਛਿਆ। ਹਾਲੇ ਤਾਂ ਨਹੀਂ ਮਾਂ, ਮੇਰੀ ਪਿਲਸਣ ਲੱਗ ਜਾਣੀ ਐ 6 ਕੁ ਮਹੀਨਿਆਂ ਪਿੱਛੋਂ, ਮੰਗਲ ਸਿੰਘ ਨੇ ਜਵਾਬ ਦਿੱਤਾ। ਪਿਲਸਣ ਤਾਂ ਪੁੱਤ ਵੱਡੇ ਹੋਏ ਦੀ ਜਾ ਕੇ ਹੋਊ, ਪਿੱਛੋਂ ਘਰ ਦਾ ਕੀ ਬਣੂ? ਮੈਂ ਤਾਂ ਨਦੀ ਕਿਨਾਰੇ ਰੁੱਖੜਾ ਹਾਂ। ਜਾਂ ਤੂੰ ਬਸੰਤ ਕੌਰ ਨੂੰ ਨਾਲ ਲੈ ਜਾ। ਜਿੰਨਾ ਚਿਰ ਤੂੰ ਬੈਠੀ ਐਂ, ਓਨਾ ਚਿਰ ਮਾਂ ਮੈਨੂੰ ਕੋਈ ਫਿਕਰ ਨਹੀਂ ਘਰ ਦਾ, ਨਾ ਬਸੰਤ ਕੌਰ ਦਾ। ਫਿਕਰ ਤਾਂ ਤੈਨੂੰ ਕੋਈ ਨਹੀਂ, ਬਸੰਤ ਕੌਰ ਵੀ ਮੂੰਹ ਤੇ ਸਲਾਹੁਣਾ ਚੰਗਾ ਨਹੀਂ ਹੁੰਦਾ। ਤੇਰੀ ਭਾਈ ਕੁਠਾਲੀ ਚੋਂ ਕੱਢਿਆ ਹੋਇਆ ਸੋਨਾ ਐ। ਪਰ ਪੁੱਤ, ਸਮੇਂ ਬੜੀ ਬੁਰੀ ਐ। ਪਈ ਹੋਵੇ ਬੁਰੀ ਸਮੇਂ। ਮੰਗਲ ਸਿੰਘ ਨੇ ਜਾਣੋ ਸਮੇਂ ਨੂੰ ਆਪਣੀ ਮਾਂ ਅਤੇ ਬਸੰਤ ਕੌਰ ਦੀ ਤਕੜਾਈ ਦੇ ਸਹਾਰੇ ਵੰਗਾਰ ਦਿੱਤੀ। ਵੇ ਪੁੱਤ, ਊਂ ਤਾਂ ਘਰ ਈ ਕੋਈ ਘਾਟਾ ਨਹੀਂ ਸੀ। 150 ਰੁਪਈਆ ਤੂੰ ਹੁਣ ਲਿਆ ਕੇ ਸਾਹੂਕਾਰ ਦਾ ਮੋੜ ਦਿੱਤਾ ਏ। 400 ਕੁ ਸਾਰਾ ਰਹਿ ਗਿਆ। ਅਸੀਂ ਮੈਂਹ ਵੇਚ ਕੇ ਦੇਈਏ ਤਾਂ ਉਹ ਵੀ ਉਤਰ ਜਾਊਗਾ। ਫਿਰ ਮੈਂ ਕੀ ਕਰੂੰ? ਕੀ ਕਰੂੰਗਾ ਮੈਂ? ਤੂੰ ਖੇਤੀ ਕਰ ਲੈ, ਹੋਰ ਕੀ ਕਰਨਾ ਹੈ? 500 ਦੇ ਬਲਦ ਨਹੀਂ ਲੈਣੇ ਪੈਣਗੇ ਫਿਰ? ਮਹਾਂ ਕੌਰ ਇਸ ਲੋੜ ਨੂੰ ਭੁਲਾਈ ਬੈਠੀ ਸੀ। ਮੱਝ ਤਾਂ ਅਸੀਂ ਹੁਣੀ ਵੇਚ ਦੇਣੀ ਐ, ਬਸੰਤ ਕੌਰ ਨੇ ਗੱਲਬਾਤ ਵਿੱਚ ਸ਼ਾਮਲ ਹੋ ਕੇ ਆਖਿਆ। 6 ਮਹੀਨਿਆਂ ਨੂੰ ਮੇਰੀ ਝੋਟੀ ਨੇ ਸੂ ਪੈਣਾ। ਇਹ ਝੋਟੀ ਉਹ ਸੀ ਜੋ ਬਸੰਤ ਕੌਰ ਦੇ ਪਿਓ ਨੇ ਕੱਟੀ ਹੋਣ ਸਮੇਂ ਤੋਂ ਬਸੰਤ ਕੌਰ ਨੂੰ ਹੀ ਬਣਾ ਦੇ ਦਿੱਤੀ ਸੀ ਅਤੇ ਹੁਣ ਤੱਕ ਉਸ ਦੇ ਪੇਕੇ ਘਰ ਹੀ ਪਲ ਰਹੀ ਸੀ। ਪਰ ਬਲਦ ਹੁਣ ਕਿੱਥੋਂ ਆਉਣਗੇ? ਮੰਗਲ ਸਿੰਘ ਨੇ ਆਪਣਾ ਅਗਲਾ ਸਵਾਲ ਦੁਹਰਾਇਆ। ਬਲਦ? ਬਸੰਤ ਕੌਰ ਕੁਝ ਸੋਚਣ ਲੱਗ ਪਈ। ਫਿਰ ਉਹ ਬੋਲੀ, ਆਹ ਜਿਹੜਾ ਮੇਰੇ ਕੋਲ ਕੁਛ ਟੂਮ ਛੱਲਾ ਏ, ਇਹ ਵੇਚ ਦਿੰਨੇ ਆਂ, ਫੇਰ ਬਣਾ ਲਵਾਂਗੇ, ਜੇ ਰੱਬ ਫਸਲ ਚੰਗੀ ਲਾਊ ਤਾਂ। ਨਾ ਧੀਏ, ਤੈਨੂੰ ਨਹੀਂ ਅਸੀਂ ਸੁੱਖੀ ਸਾਂਦੀ ਬੁੱਚੀ ਕਰਨਾ, ਮਹਾਂ ਕੌਰ ਦ੍ਰਿੜਤਾ ਨਾਲ ਬੋਲੀ। ਫਸਲ ਲੱਗੂ ਤਾਂ ਬਲਦਾਂ ਵਾਲਾ 500 ਵੀ ਉਤਰ ਜਾਊਗਾ। ਦੇਖ ਮਾਂ, ਮੰਗਲ ਸਿੰਘ ਫਿਰ ਬੋਲਿਆ, ਖੇਤੀ ਦਾ ਕੋਈ ਭਰੋਸਾ ਨਹੀਂ ਹੈ। ਜੇ ਫਸਲ 2 ਸਾਲ ਲੱਗ ਪਈ ਤਾਂ ਸਾਰਾ ਕਰਜ਼ਾ ਉਤਰ ਜਾਵੇ, ਜੇ ਨਾ ਲੱਗੀ ਤਾਂ ਸਵਾ ਹੋਰ ਚੜ੍ਹ ਜਾਊ।
ਫੇਰ ਆਪਾਂ ਕਿੱਧਰ ਜੋਗੇ ਨਹੀਂ ਰਹਿਣਾ। ਹੁਣ ਮੈਂ 55 ਰੁਪਈਏ ਚੜ੍ਹੇ ਮਹੀਨੇ ਲੈ ਲੈਨਾਂ। ਮੀਂਹ ਜਾਵੇ, ਹਨੇਰੀ ਜਾਵੇ, ਮਹੀਨੇ ਦੀ 5 ਤਰੀਕ ਨੂੰ 55 ਮਿਲ ਜਾਂਦੇ ਐ। ਰਸਦ ਪਾਣੀ ਸਰਕਾਰੀ ਐ। ਮੈਂ ਮਹੀਨੇ ਦੇ 35-40 ਸਹਿਜੇ ਹੀ ਬਚਾ ਲੈਨਾਂ। ਤੁਸੀਂ ਮੇਰਾ ਪਿੱਛਾ ਪੂਰੋ, ਦਿਲ ਨਾ ਤੋੜੋ। ਇਸ ਉੱਤੇ ਦੋਵੇਂ ਜਣੀਆਂ ਚੁੱਪ ਕਰ ਗਈਆਂ। ਦੋਹਾਂ ਦੇ ਜ਼ੋਰ ਦੇਣ ਉੱਤੇ ਮੰਗਲ ਸਿੰਘ ਨੇ ਮੱਝ 350 ਨੂੰ ਵੇਚ ਕੇ ਕਰਜ਼ੇ ਤੋਂ ਮੁਕਤੀ ਪ੍ਰਾਪਤ ਕਰ ਲਈ। ਘਰ ਵਿੱਚ 20 ਕੁ ਸੇਰ ਘਿਓ ਜੁੜਿਆ ਪਿਆ ਸੀ। ਮੰਗਲ ਸਿੰਘ ਦੇ ਸਾਉਣੀ ਨੂੰ ਮੁੜਨ ਤੋਂ ਇੱਕ ਦਿਨ ਪਹਿਲਾਂ ਬਸੰਤ ਕੌਰ ਇਸ ਘਿਓ ਨੂੰ ਤੱਤਾ ਕਰਨ ਲੱਗੀ ਤਾਂ ਮੰਗਲ ਸਿੰਘ ਨੇ ਇਸ ਦਾ ਕਾਰਨ ਪੁੱਛਿਆ। "ਕਿਉਂ, ਤੈਂ ਇਹ ਲੈ ਕੇ ਜਾਣਾ?" ਬਸੰਤ ਕੌਰ ਨੇ ਪ੍ਰਸ਼ਨ ਵਿੱਚ ਉੱਤਰ ਦਿੱਤਾ। "ਲੈ, ਮੈਂ ਕੀ ਕਰਨਾ ਏ ਘਿਓ? ਉੱਥੇ ਮਿਲ ਜਾਂਦਾ ਹੈ। ਸਾਨੂੰ ਘਿਓ ਵੀ ਸਰਕਾਰੀ ਮਿਲਦਾ ਹੈ," ਮੰਗਲ ਸਿੰਘ ਨੇ ਆਖਿਆ। "ਸੁਆਹ ਹੁੰਦਾ ਹੋਊ ਉਹ ਘਿਓ, ਇਹੋ ਜਿਹਾ ਥੋੜ੍ਹਾ ਹੁੰਦਾ ਹੈ," ਬਸੰਤ ਕੌਰ ਆਪਣੇ ਜੁੜੇ ਹੋਏ ਖਰੇ ਘਿਓ ਦੇ ਅਪਮਾਨ ਵਿੱਚ ਬੋਲੀ। "ਖ਼ਬਰਾ ਕੀ ਕੁਝ ਪਾਉਂਦੇ ਹੋਣਗੇ ਉਹ ਦੇਸੀ ਘਿਓ ਦੇ ਵਿੱਚ।" "ਵੇ, ਉਹ ਘਿਓ ਤਾਂ ਬਨਸਪਤੀ ਹੁੰਦਾ ਹੋਊ ਪੁੱਤ," ਮਹਾਂ ਕੌਰ ਨੇ ਫਿਰ ਆਖਿਆ। "ਲੈ, ਕੋਈ ਮਾੜਾ ਤਾਂ ਨਹੀਂ ਹੋ ਕੇ ਆਇਆ ਉੱਥੋਂ ਉਹ ਘਿਓ ਖਾਂਦਾ ਬਸੰਤ ਕੌਰੇ," ਮੰਗਲ ਸਿੰਘ ਨੇ ਹਲਕੇ ਜਿਹੇ ਵਿਅੰਗ ਨਾਲ ਆਖਿਆ। "ਨਾਲੇ ਹੁਣ ਤੁਹਾਡੇ ਕੋਲ ਦੁੱਧ ਨਹੀਂ ਹੋਣਾ। ਮਾਂ, ਤੁਸੀਂ ਇਸ ਘਿਓ ਨਾਲ 6 ਮਹੀਨੇ ਰੋਟੀ ਚੋਪੜੋਗੇ, ਜਦ ਤਾਈਂ ਬਸੰਤ ਕੌਰ ਦੀ ਝੋਟੀ ਨਹੀਂ ਸੂੰਦੀ।" ਦੋਹਾਂ ਦੇ ਨਾਂਹ-ਨਾਂਹ ਕਰਦਿਆਂ ਮੰਗਲ ਸਿੰਘ ਨੇ ਉਸ ਘਿਓ ਨੂੰ ਅੱਗ ਤੋਂ ਲਾਹ ਦਿੱਤਾ। "ਸਾਨੂੰ ਇਹ ਤੱਤਾ ਤਾਂ ਕਰ ਲੈਣ ਦੇ," ਬਸੰਤ ਕੌਰ ਕਹਿਣ ਲੱਗੀ। "ਮੇਰੇ ਗਏ ਤੋਂ ਬਾਅਦ ਤੱਤਾ ਕਰ ਲਿਓ," ਮੰਗਲ ਸਿੰਘ ਨੇ ਸਲਾਹ ਬਦਲਣ ਦੀ ਗੁੰਜਾਇਸ਼ ਨਾਲ ਛੱਡਦਿਆਂ ਆਖਿਆ। ਤਾਂ ਵੀ ਮੰਗਲ ਸਿੰਘ ਲਈ 2 ਕੁ ਸੇਰ ਘਿਓ ਦੀ ਪੰਜੀਰੀ ਰਲਾ ਹੀ ਦਿੱਤੀ ਸੀ। "ਮੈਨੂੰ ਵੀ ਹੁਣ ਛੇਤੀ ਬੁਲਾ ਲਈਂ ਸਾਉਣੀ," ਬਸੰਤ ਕੌਰ ਨੇ ਰਾਤ ਦੀ ਇਕੱਲ ਵਿੱਚ ਮੰਗਲ ਸਿੰਘ ਪਾਸ ਬੇਨਤੀ ਕੀਤੀ। "ਮਾਂ ਦੀ ਸੰਭਾਲ ਕੌਣ ਕਰੂ?" ਮੰਗਲ ਸਿੰਘ ਨੇ ਪੁੱਛਿਆ। ਬਸੰਤ ਕੌਰ ਪਾਸ ਇਸ ਦਾ ਕੋਈ ਉੱਤਰ ਨਹੀਂ ਸੀ। "ਮੇਰਾ ਨਹੀਂ ਇੱਥੇ ਜੀਅ ਲੱਗਦਾ," ਆਖ ਕੇ ਉਹ ਹਉਕੇ ਭਰਦੀ ਮੰਗਲ ਸਿੰਘ ਨੂੰ ਚੁੰਬੜ ਗਈ, ਜਿਵੇਂ ਮੀਂਹ ਝੱਖੜ ਦਾ ਮਾਰਿਆ ਪੰਛੀ ਆਪਣੇ ਆਲ੍ਹਣੇ ਵਿੱਚ ਆ ਡਿੱਗਦਾ ਹੈ। ਇਹ ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ। ਸੰਤ ਸਿੰਘ ਸੇਖੋਂ ਜੀ ਦੀ ਰਚਨਾ ਹੈ। ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਤੁਸੀਂ ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।